ਦੇਣ ਲੱਗ ਗਿਆ ਨਾ ਲollipops ਮੋਦੀ ਨੇ ਕੱਲ ਕਹਿੰਦਾ ਵੀ 100 ਰੁਪਏ ਘਟਾਤਾ ਸਿਲੰਡਰ ਪਹਿਲਾਂ ਵਧਾਇਆ ਕੀ ਨਹੀਂ ਸੀ ਇਹ ਤਾਂ ਪੁੱਛੋ ਉਹ 1100 ਰੁਪਏ ਦਾ ਕਰਤਾ ਸੀ ਜਿਹੜਾ ਪਹਿਲਾਂ 2300 ਦਾ ਹੁੰਦਾ ਸੀ ਵਧਾ ਕੇ ਉਹ ਜੋ 100 ਘਟਾ ਲਿਆ ਕੁੱਬੜਾ ਕਹਿੰਦੇ ਵੀ ਕਮਾਲ ਕਰਤੀ ਕਮਾਰ ਦਾ মিডিਆ ਵਾਲੇ ਵੀ ਲੱਗ ਰਹੇ ਨੇ ਮੋਦੀ ਕੀ ਬੜੀ ਇੱਕ ਮਾਸਟਰ ਸਟ੍ਰੋਕ ਉਹ ਕਾ ਦਾ ਮਾਸਟਰ ਸਟ੍ਰੋਕ ਲੱਗੇ ਤਾਂ ਉਹ ਗੱਲ ਹੋ ਗਈ ਆ ਗੱਲ ਸੁਣ ਲਿਓ ਮੇਰੀ ਪੁਰਾਣੇ ਮੰਤਰਾ ਐਜੀ ਮੈਂ ਕਹਿ ਕੇ ਗਿਆ ਸੀ ਕਿਸੇ ਪਰਿਵਾਰ ਚ ਨਾ ਕੁੜੀ ਦਾ ਵਿਆਹ ਸੀ ਪਰਿਵਾਰ ਚੰਗਾ ਸੀ ਇਹ ਲੌਲੀ ਬੌਬ ਕਿਵੇਂ ਦਿੰਦੇ ਨੇ ਤੇ ਆਪਾਂ ਕਿਵੇਂ ਗੱਲਾਂ ਚਾਜਦੇ ਨੇ ਇਹ ਸੁਣ ਲਿਓ ਪਰਿਵਾਰ ਚੰਗਾ ਸੀ ਕਹਿੰਦੇ ਧੂਮ ਧਾਮ ਨਾ ਕਰਾਂਗੇ ਵਿਆਹ ਵਧੀਆ ਜ਼ਿੰਮੇਵਾਰਾਂ ਦਾ ਪਰਿਵਾਰ ਸੀ ਉਹਨਾਂ ਨੇ ਕਰ ਲੇ ਇਕੱਠੇ ਕੁੜੀ ਕੁੜੀ ਨੂੰ ਦੇਣ ਵਾਸਤੇ ਸੋਨੇ ਦੇ ਗਹਿਣੇ ਚਾਂਦੀ ਦੀਆਂ ਚਾਂਜਰਾਂ ਬੱਚੇ ਸੋਫਾ ਸੈੱਟਾਂ ਸਾ ਸ਼ਾਨਦਾਰ ਹੋਰ ਅਲਮਾਰੀਆਂ ਬਹੁਤ ਲੱਖਾਂ ਰੁਪਏ ਦਾ ਸਾਮਾਨ ਇਕੱਠਾ ਕਰ ਲਿਆ ਉਸ ਇਲਾਕੇ ਦੇ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਘਰੇ ਅੱਜ ਸਾਮਾਨ ਹੈ ਬਰਾਤ ਕੱਲ ਨੂੰ ਆਉਣੀ ਸੀ ਅਜੇ ਰਾਤ ਨੂੰ ਡਾਕੂ ਆਏ ਉਹਨੇ ਸਾਰਾ ਟੱਬਰ ਕੁੜੀ ਵਾਲਿਆਂ ਦਾ ਕਮਰੇ ਚ ਬੰਦ ਕਰਤਾ ਬਾਹਰੋਂ ਕੁੰਡੀ ਲਾ ਦਿੱਤੀ ਟਰੱਕ ਲਿਆਈ ਸੀ ਟਰੱਕ ਬੈਕ ਲਾ ਕੇ ਲੱੱਦ ਲੈ ਗੋਏ ਸਾਰੇ ਸਾਰਾ ਸੋਨਾ ਸੋਫੇ ਮੰਜੇ ਬਿਸਤਰੇ ਜੋ ਲਿਆਂਦੇ ਸੀ ਬੈਡਰੂਮ ਸਭ ਟਰੱਕ ਚ ਲੱਦ ਲਏ ਤੁਰਨ ਤੋਂ ਪਹਿਲਾਂ ਦਾਲਾ ਬੰਦ ਕਰਕੇ ਤੁਰਨ ਤੋਂ ਪਹਿਲਾਂ ڈاکੂਆਂ ਦਾ ਜਿਹੜਾ ਹੈੱਡ ਸੀ ਉਹ ਕਹਿੰਦਾ ਇੱਕ ਮਿੰਟ ਕੁੜੀ ਵਾਲੇ ਦਾ ਪਰਿਵਾਰ ਕਿ ਕਿਹੜੇ ਕਮਰੇ ਚ ਬੰਦ ਹੈ ਉਹ ਕਹਿੰਦੇ ਜੀ ਇੱਧਰ ਬੰਦ ਹੈ ਉਹ ਲੋਕਾਂ ਨੇ ਇਹਨੂੰ ਖੋਲਿਆ ਅੰਦਰ ਗਿਆ ਡਰੇ ਬੈਠੇ ਸੀ ਕੁੜੀ ਵਾਲੇ ਕਹਿੰਦਾ ਕਿਹੜੀ ਕੁੜੀ ਦਾ ਵਿਆਹ ਹੈ ਕੁੜੀ ਡਰਦੀ ਡਰਦੀ ਖੜੀ ਹੋ ਗਈ ਜੀ ਮੇਰਾ ਹੈ ڈاکੂ ਨੇ ਜੇਬ ਚੱਤ ਪਾਇਆ 100 ਰੁਪਏ ਛਾ ਗੰਦੇ ਕੇ ਕਹਿੰਦਾ ਭਾਈ ਬਹੁਤ ਬਹੁਤ ਵਧਾਈਆਂ ਪਰਿਵਾਰ ਚ ਤੰਦਰੁਸਤੀ ਬਣੀ ਰਹੇਣ ਉਹ ਮੁबारकਾਂ ਠੀਕ ਹੈ ਜੀ ਚਲੇ ਗਏ ਲੁੱਟ ਕੇ ਅਗਲੇ ਦਿਨ ਪੁਲਿਸ ਆਈ ਇੱਕ ਕੁੜੀ ਵਾਲੇ ਦੇ ਪਰਿਵਾਰ ਚੋਂ ਇੱਕ ਬੰਦਾ ਨੇ ਐਫ ਆਈ ਆਰ ਲਿਖਾਉਣ ਨੂੰ ਤਿਆਰ ਦਾਕੂਆਂ ਦੇ ਵਿਰੁੱਧ ਕੋਈ ਬੋਲੀ ਨਾ ਕਹਿੰਦੇ ਜੀ ਜੋ ਮਰਜੀ ਲੁੱਟ ਕੇ ਲੈ ਗਏ ਬੰਦੇ ਬਹੁਤ ਚੰਗੇ ਸੀ ਜਾਂਦੇ ਇਹਨਾਂ ਦੇ ਕੁੜੀ ਨੂੰ 100 ਰੁਪਏ ਸ਼ਾਗਨ ਦੇ ਗਏ ਆ ਕੱਲ ਸਾਨੂੰ ਸ਼ਾਗਨ ਪਾਇਆ 100 ਰੁਪਏ ਦਾ ਮੋਦੀ ਨੇ ਜਿਹੜਾ 5 ਸਾਲ ਚ ਲੁੱਟਿਆ ਉਹ ਨਹੀਂ ਉਹ ਨਹੀਂ ਪਤਾ ਆਪਾਂ ਵੀ ਕਹਿੰਨੇ ਆ ਚਲੋ 에어ਪੋਰਟ ਵੇਚ ਤੇ ਹੋਣਗੇ ਫਲਾਨਾ ਵਿਆਹ 100 ਰੁਪਿਆ ਦੇ ਗਏ 100 ਰੁਪਿਆ ਦੇ ਗਏ ਤਾਂ ਥੋੜਾ ਇਹ ਦੇਖ ਲਿਆ ਕਰੋ ਕਿ ਲੰਬਾ ਸਮਾਂ ਕੌਣ ਚੱਲਣ ਆੜਾ ਸ੍ਰੀ ਫਰਕ ਹੈ 8000 ਕਰੋੜ ਰੁਪਿਆ ਆਪਣਾ ਇਹ ਰੋਕੀ ਬੈਠੇ ਕੇਂਦਰ ਵਾਲੇ ਜੀ ਜੋ 5500 ਕਰੋੜ ਦਾ ਇਕੱਲਾ ਰੂਰਲ ਡਿਵੈਲਪਮੈਂਟ ਫੰਡ ਦਾ ਮੰਡੀਕਰਨ ਬੋਰਡ ਦਾ ਉਹ ਰੋਕਿਆ ਕਿਉਂ ਸੀ ਕੈਪਟਨ ਮਰਿੰਦਰ ਨੇ ਗਲਤ ਜਗ੍ਹਾ ਤੇ ਵਾਰਤ ਲਿਆ ਕਿਤੇ ਹੋਰ ਵਾਰਤ ਲਿਆ ਉਹਨੇ ਪੈਸੇ ਰੋਕਤੇ ਪੈਸੇ ਰੋਕਦੇ ਜਦੋਂ ਆਸੀ ਗਏ ਤਾਂ ਮੈਨੂੰ ਕਹਿੰਦੇ ਵਿਧਾਨ ਸਭਾ ਚ ਰੂਲ ਬਦਲੋ ਕਿ ਸਿਰਫ ਪੈਸਾ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਜਾਂ ਮੰਡੀਆਂ ਦੀ ਅਪਗ੍ਰੇਡੇਸ਼ਨ ਤੇ ਹੀ ਲੱਗੂਗਾ ਮੈਂ ਮੈਂ ਵਿਧਾਨ ਸਭਾ ਚ ਲਿਆਂਦਾ ਮੈਂ ਕਿ ਅਸੀਂ ਲਾਉਣਾ ਹੀ ਮੰਡੀਆਂ ਤੇ ਹੈ ਮੰਡੀਆਂ ਨੂੰ ਜਾਣ ਆਣੀਆਂ 67000 ਕਿਲੋਮੀਟਰ ਸੜਕਾਂ ਉਹਨਾਂ ਨੂੰ ਬਣਾਉਣਾ ਹੈ ਪਰ ਅਸੀਂ ਰੂਲ ਬਦਲਤਾ ਅਸੀਂ ਕਹ ਦੇ ਦਿਓ ਕਹਿੰਦੇ ਨਾ ਮੰਡੀ ਦਾ ਟੈਕਸ ਕਹਿੰਦੇ ਜ਼ੀਰੋ ਕਰਾਂਗੇ ਮੈਂ ਕਹਿੰਦਾ ਜੀ ਪਹਿਲਾਂ 3% ਹੈ ਜ਼ੀਰੋ ਕਿਵੇਂ ਕਰ ਦਊਗਾ ਤੁਸੀਂ ਕਹਿੰਦੇ ਨਾ ਹਮ ਦੂਸਰੇ ਸਟੇਟੋ ਕੋ ਜ਼ੀਰੋ ਦੇ ਰਹੇ ਮੈਂ ਕਹਿੰਦਾ ਨਾ ਫੇਰ ਐ ਨਹੀਂ ਚੱਲਣਾ ਕੰਮ ਠੀਕ ਹੈ ਨਾ 65500 ਕਰੋੜ ਕੈਪਟਨ ਹੋਰਾਂ ਦੀਆਂ ਗਲਤੀਆਂ ਕਰਕੇ ਉੱਥੇ ਰੋਕਿਆ ਪਿਆ ਹੁਣ ਕੈਪਟਨ ਉਹ ਉਸੇ ਪਾਰਟੀ ਚਲੇ ਗਿਆ ਕਰਵਾਵੇ ਨਾ ਕਲੀਅਰ ਉਥੋਂ ਸੁਨੀਲ ਜਾਖੜ ਕਰਵਾਵੇ ਨਾ ਕਲੀਅਰ ਹੋਏ ਪੈਸਾ ਆ ਜਿਹੜੇ ਮਨਪ੍ਰੀਤ ਬਦਲ ਹੋ ਵੀ ਕਰਾਉਣ ਨਾ ਉਹ ਉੱਥੇ ਪੈਸਾ ਕਿ ਪਈ ਪੰਜਾਬ ਦਾ ਪੈਸਾ ਦੇ ਤੁਸੀਂ ਪੰਜਾਬ ਦੇ ਹੋ ਕੇ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਰਹੇ ਫਿਰ ਅੰਨਾਚਮ ਦਾ ਨੈਸ਼ਨਲ ਹੈਲਥ ਮਿਸ਼ਨ ਦਾ ਆਹ ਸਥਾਨ ਦਾ ਉਹ ਰੋਕ ਰੱਖਿਆ ਵੀਰੋ ਮੈਂ ਕਈ ਵਾਰੀ ਗਿਆਨੀ ਨੀਤੀਯੋਗ ਦੀਆਂ ਮੀਟਿੰਗਾਂ 'ਚ ਵੀ ਗਿਆ ਵੀ ਸਾਡੇ ਪੈਸੇ ਦੇ ਦਿਓ ਕੋਈ ਅਫਸਰ ਮੇਰਾ ਫੈਨ ਹੈ ਉੱਥੇ ਨਾ ਤਾਂ ਲੈਣਾ ਐਵੇਂ ਉਹਨੂੰ ਸਸਪੈਂਡ ਕਰ ਦਊ ਮੋਦੀ ਉਹ ਮੈਨੂੰ ਕਹਿੰਦਾ ਜੀ ਇੱਥੇ ਪੈਸੇ ਨਹੀਂ ਮਿਲਣੇ ਮੈਂ ਕਿਹਾ ਯਾਰ ਨੀਤੀਯੋਗ 'ਚ ਬੈਠੇ ਆ ਇੱਥੋਂ ਹੀ ਤਾਂ ਨੀਤੀਆਂ ਬਣਦੀਆਂ ਨੇ ਇੱਥੋਂ ਪੈਸੇ ਕਿਉਂ ਨਹੀਂ ਮਿਲਣੇ ਕਹਿੰਦਾ ਨਾ ਨਾ ਲੋਕਾਂ ਕੋਲੇ ਜਾਓ ਪੰਜਾਬ ਦੇ ਲੋਕਾਂ ਕੋਲੇ ਮੈਂ ਕਿਹਾ ਲੋਕਾਂ ਕੋਲੇ ਕੀ ਕਰਨ ਜਾਵਾਂ ਲੋਕਾਂ ਨੇ ਤਾਂ ਕਰਤਾ ਕੰਮ ਲੋਕਾਂ ਨੇ ਤਾਂ 117 ਚੋਂ 92 ਦੇਤੀਆਂ ਕਹਿੰਦੇ ਨਾ ਨਾ ਇੱਕ ਵਾਰੀ ਫਿਰ ਜਾਓ ਫੇਰ ਗੱਲ ਬਣ ਜੂ ਕਹਿੰਦੇ ਉਹ 92 50 ਵਾਲੀਆਂ ਸੀ ਮੈਂ ਕਿਹਾ ਹੁਣ ਕੀ ਕਰਾਂ ਕਹਿੰਦਾ ਐ ਕਰੋ 13 ਦੀਆਂ 13 ਸੀਟਾਂ ਪੰਜਾਬ ਚੋਂ ਆਮਾ ਦੀ ਪਾਰਟੀ ਵਾਸਤੇ ਜਿਤਾ ਲਿਓ 10 ਤੁਹਾਡੇ ਪਹਿਲੀ ਹੈਗੇ ਨੇ ਉਹਦੇ ਚ ਰਾਜ ਸਭਾ ਚ ਬਾਕੀ ਦਿੱਲੀ ਤੋਂ ਤੇ ਹਲਦੋਂ ਆ ਜਾਣਗੀਆਂ ਜਦੋਂ ਤੁਸੀਂ 30 35 ਹੋਗੇ ਨਾ ਜੋ 30 35 ਇਕੱਠੇ ਬੋਲਣਗੇ ਮਜਾਲ 1 ਲੱਖ ਰੁਪਈਆ ਵੀ ਇਹ ਰੱਖ ਸਕਣ ਜਾਇ ਕੋਈ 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 ਵੀ ਸਰਕਾਰ ਕੇਂਦਰ ਦੀ ਆਵੇ ਕਿ ਪੈਸਾ ਦੱਬੀ ਬੈਠੇ ਨੇ ਮੇਰੇ ਮੇਰੇ 13 ਹੱਥ ਹੋ ਜਾਣਗੇ ਫਿਰ ਹੁਣ ਮੈਂ ਇਕੱਲਾ ਲੜੀ ਜਾਂਦਾ ਨਹੀਂ ਬੀਜੇਪੀ ਨਾਲ ਇਕੱਲਾ ਲੜੀ ਜਾਂਦਾ ਗਵਰਨਰ ਨਾਲ ਇਕੱਲਾ ਲੜੀ ਜਾਂਦਾ ਹਰ ਗੱਲ ਤੇ ਸੁਪਰੀਮ ਕੋਰਟ ਜਾਣਾ ਪੈਂਦਾ ਕਾਂਗਰਸੀਆਂ ਨਾਲ ਇਕੱਲਾ ਲੜੀ ਜਾਂਦਾ ਤਾਂ ਫਿਰ ਹੁਣ ਜੇ ਤੁਸੀਂ ਮੈਨੂੰ 13 ਹੱਥ ਦੇ ਦੋਗੇ ਪੰਜਾਬ ਚੋਂ ਤਾਂ ਮੇਰਾ ਭਾਰ ਵੀ ਸੌਖਾ ਹੋ ਤੇ ਉਸ ਤੋਂ ਬਾਅਦ ਮੈਂ ਤੁਸੀਂ ਦੇਖੋ ਸਹੀ ਨਜ਼ਾਰੇ ਵਾਹਦੇ ਜਦੋਂ ਉਹ ਪੈਸੇ ਆ ਗਏ ਨਾ ਮੈਂ ਕਿਹੜਾ ਪੈਸਾ ਮੈਂ ਤਾਂ ਵਿਆਸ ਸਮੇਤ ਲਾਉ ਥੋੜੇ ਤੇ ਸੋ ਇਸ ਕਰਕੇ ਮੈਂ ਤਾਂ ਚਾਹੀਏ ਇਸ ਗੱਲ ਦਾ ਹੁੰਦਾ ਜਦੋਂ ਸਵੇਰੇ ਉੱਠਦਾ ਜਦੋਂ ਮੈਂ ਉੱਠ ਅੱਖ ਖੁੱਲਦੀ ਹੈ ਸਭ ਤੋਂ ਪਹਿਲਾਂ ਸ਼ੁਕਰਾਨਾ ਰੱਬ ਦਾ ਕਰਦੇ ਆ ਕਿ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ ਸੋ ਮੈਂ ਤਾਂ ਇਸ ਕਿਸਮ ਦਾ ਬੰਦਾ ਤੁਸੀਂ 13 ਜ਼ੀਰੋ ਕਰ ਦੋ ਬਾਕੀ ਜ਼ਿੰਮੇਵਾਰੀ ਫਿਰ ਮੇਰੀ ਹੈ ਫਿਰ ਮੈਨੂੰ ਪਤਾ ਵੀ ਇਹ ਜਿਹੜਾ ਘਿਓ ਹੈ ਇਹ ਉਂਗਲੀ ਟੇਢੀ ਨਾਲ ਨਿਕਲਣਾ ਹੈ ਸਿੱਧੀ ਨਾਲ ਜਾਂ ਕਿਵੇਂ ਕਰਨਾ ਸੋ ਇੱਕ ਵਾਰੀ ਤਾੜੀ ਇਸ ਗੱਲ ਤੇ ਮਾਰ ਦਿਓ ਕਿ ਜੇ ਤੁਸੀਂ ਇਹ ਮੇਰੇ ਹਾਮੀ ਭਰਦੇ ਹੋ ਇਸ ਗੱਲ ਨਾਲ ਮੈਂ ਬਾਕਰ ਲੂੰਗਾ ਮੈਂ ਮਾਂਚ ਮਿਲ ਲੂੰਗਾ ਕੋਈ ਨਹੀਂ ਬੈ ਨਹੀਂ ਬੈਠ ਜਾ ਕੋਈ ਨਹੀਂ ਮਿਲ ਕੇ ਜਾਉ ਬਾਹਰ ਸੇ ਬੈਠ ਜਾ ਬਹੁਤ ਬਹੁਤ ਧੰਨ ਦੇਖੋ ਆ ਇਹ ਜਜ਼ਬਾਤ ਨੇ ਲੋਕਾਂ ਦੇ ਭਰੇ ਪੈਨੇ ਇਹ ਕਈ ਕਈ ਸਾਲਾਂ ਦੇ ਭਰੇ ਪੈਨੇ ਅੰਦਰੋਂ ਗੁਬਾਰ ਹੈ ਇਹ ਪਹਿਲਾਂ ਕਦੇ ਇਦਾਂ ਹੋ ਸਕਦਾ ਸੀ ਕਿ ਮੁੱਖ ਮੰਤਰੀ ਨੂੰ ਤੁਸੀਂ ਕਹੋ ਜੀ ਇੱਕ ਮਿੰਟ ਮੈਂ ਵੀ ਬੋਲਣਾ ਹੈ ਜਾਂ ਕਿਸੇ ਨੇ ਪਹਿਲਾਂ ਮਿਲਦੇ ਸੀ ਕਦੇ ਆਉਂਦੇ ਹੀ ਨਹੀਂ ਸੀ ਮਿਲਦੇ ਛੱਡੋ ਇੱਥੇ ਆਉਂਦੇ ਹੀ ਨਹੀਂ ਸੀ ਕਦੇ ਪੰਜਾਬ ਚ ਮੈਨੂੰ ਲੱਗਾ 8-10 ਵਾਰੀ ਹੋਇਆ ਆਇਆ ਸੀ 5 ਸਾਲਾਂ ਚ ਕੈਪਟਨ ਦੱਸੋ ਯਾਰ ਪਤਾ ਨਹੀਂ ਕਿੱਥੇ ਪਹਾੜਾ ਚ ਰਹਿੰਦੇ ਰਹੇ ਨੇ ਸੋ ਹੁਣ ਹੁਣ ਜਿਹੜਾ ਮਾਹੌਲ ਬਦਲ ਗਿਆ ਤੁਹਾਡੇ ਵਰਗਾ ਹੀ ਆ ਇੱਥੇ ਹੀ ਰਹਨੇ ਆ ਪਿੰਡਾਂ ਦਾ ਵੀ ਮੈਂ ਤਾਂ ਜੋ ਵੀ ਲੈਣੀ ਹੋਵੇ ਜ਼ਿੰਮੇਵਾਰੀ ਜਾਂ ਕੋਈ ਫੈਸਲਾ ਮੈਂ ਪਿੰਡ ਵਾਲਿਆਂ ਨੂੰ ਪੁੱਛ ਲੈਣਾ ਵੀ ਕਿਵੇਂ ਹੋਊ ਆ ਜਮਾਂ ਸੱਚ ਦੱਸ ਦਿੰਦੇ ਨੇ ਉਹ ਵੀ ਆ ਨਾ ਬੰਗਾਲੇ ਲੋ ਭਈ ਇਹਦਾਂ ਨਾ ਹੋਊ ਹਾਂ ਅੱਛਾ ਠੀਕ ਆ ਕਰਨ ਕਿਉਂਕਿ ਜਿੱਥੇ ਸਮੱਸਿਆ ਉੱਥੇ ਹੀ ਹੱਲ ਹੈ ਹੱਲ ਵੀ ਉੱਥੇ ਹੀ ਜਿੱਥੇ ਸਮੱਸਿਆ ਹੈ ਹੱਲ ਉੱਥੇ ਹੀ ਲੰਬੋ ਜਿੱਥੇ ਸਮੱਸਿਆ ਹੈ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਇਸ ਵਾਰ ਆ ਦੋ ਚਾਰ ਦਿਨਾਂ ਤੱਕ ਕੋਟ ਲੱਗ ਜਾਣਾ ਕੋਟ ਲੱਗ ਜਾਣਾ ਕੋਈ ਵੱਲੀ 2 ਮਹੀਨੇ ਦਾ ਹੀ ਹੋਊਗਾ ਮਈ ਦੇ ਵਿੱਚ ਵੋਟਾਂ ਆਉਣਗੀਆਂ ਜਾਂ ਮਈ ਚ ਵੋਟਾਂ ਗਿਣੀਆਂ ਜਾਣਗੀਆਂ ਤਾਂ ਬਸ ਮੈਨੂੰ ਉਮੀਦ ਹੈ ਸੰਗਰੂਰ ਵਾਲੇ ਕਦੇ ਵੀ ਮੇਰਾ ਦਿਲ ਨਹੀਂ ਤੋੜਿਆ ਤੁਸੀਂ ਜਦੋਂ ਮੈਂ ਅੱਧੀ ਅੱਧਾ ਬੋਲ ਵੀ ਮੈਂ ਮਾਰਾਂ ਤਾਂ ਤੁਸੀਂ ਹਮਮਾ ਮਾ ਕੇ ਬਹੁਤ ਡਬਲ 트리플 ਪਿਆਰ ਦਿੰਨੇ ਹੋ ਇਸ ਵਾਰ ਵੀ ਤੁਹਾਡੇ ਪਿਆਰ ਦੀ ਜਰੂਰਤ ਹੈ ਕਿਉਂਕਿ ਦੇਸ਼ ਦੇ ਵਿੱਚ ਜੋ ਮਾਹੌਲ ਚੱਲ ਰਿਹਾ ਹੈ ਕੋਈ ਪਤਾ ਨਹੀਂ ਕੋਈ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਵੇ ਇਹਨਾਂ ਨੇ ਝਾਕੀ ਰੋਕੀ ਝਾਕੀ ਆਪਣੀ 26 ਜਨਵਰੀ ਚ ਆਪਣੀ ਝਾਕੀ ਨਹੀਂ ਸੀ ਕਹਿੰਦੇ ਅਸੀਂ ਭਗਤ ਸਿੰਘ ਹੋਰੀ ਮਾਈ ਭਾਗੋ ਹੋਰੀ ਮੈਂ ਜਿਹੜੇ ਸਿੱਖ ਬਰੀਅਰ ਦੀ ਪਹਿਲੀ ਲੇਡੀ ਸੀ ਪਹਿਲੀ ਮਹਿਲਾ ਬਰੀਅਰ ਮਾਈ ਬਾਗੋ ਉਹਦਾ ਉਹਦੇ ਕਾਲਜ ਬਣਾਇਆ ਹੋਇਆ ਕੁੜੀਆਂ ਨੂੰ ਟ੍ਰੇਨਿੰਗ ਦੇਣ ਦਾ ਫੌਜ ਚ ਭਰਤੀ ਵਾਸਤੇ ਮਹੱਲੀ ਉਹ ਦਿਖਾਇਆ ਹੈਨਾ ਲਾਲਾ ਲਾਜਪਤਰਾ ਜੀ ਉਦਮ ਸਿੰਘ ਜਲਿਆਂਵਾਲੇ ਬਾਗ ਦਾ ਸੱਕ ਸਭ ਦਿਖਾਇਆ ਰਿਜੈਕਟ ਕਰਤੀ ਅਜੀ ਕਾ ਕੀ ਗੱਲ ਬਈ ਕਹਿੰਦੇ ਜੇ ਝਾਕੀ ਅੱਛੀ ਨਹੀਂ ਹੈ ਮੈਂ ਨੇ ਕਹਾ ਪਾਗ ਸਿੰਘ ਨੂੰ ਰਿਜੈਕਟ ਕਰਨ ਨਾਲੇ ਤੁਸੀਂ ਕੌਣ ਹੋ ਉਦਮ ਸਿੰਘ ਨੂੰ ਰਿਜੈਕਟ ਕਰਨ ਨਾਲੇ ਤੁਸੀਂ ਕੌਣ ਹੋ ਕਰਤਾਰ ਸਿੰਘ ਸਰਾਬੇ ਨੂੰ ਰਿਜੈਕਟ ਕਰਨ ਨਾਲੇ ਤੁਸੀਂ ਕੌਣ ਹੋ ਕੌਣ ਹੋਣ ਤੁਸੀਂ ਕਹ ਕਿਹੜੇ ਅਫਸਰਾਂ ਨੇ ਰਿਜੈਕਟ ਕੀਤੀ ਹੈ ਇਹ ਮੈਂ ਜਦੋਂ ਪੂਰੇ ਜ਼ੋਰ ਨਾਲ ਮੁੱਦਾ ਠਾਇਆ ਮੈਂ ਕਿਹਾ ਤੂੰ ਪਹਿਲਾਂ ਤਾਂ 26 ਜਨਵਰੀ ਨੂੰ ਦਿਖਾਉਣੀ ਸੀ ਮੈਂ ਨੌ ਹੋਰ ਬਣਾ ਲੀਆਂ ਉਹਦੀਆਂ ਹੁਣ ਆ ਪਿੰਡਾਂ 'ਚ ਫਿਰਦੀਆਂ ਆ ਗਈਆਂ ਸੀ ਇੱਥੇ ਆ ਗਈਆਂ ਹੋਣੀਆਂ ਦੇਖੀਏ ਨਾ ਕੀ ਘਟਾ ਹੈ ਵੀ ਉੱਜ ਕੀ ਗੱਲ ਕਿਉਂ ਨਹੀਂ ਆ ਸਕਦੀ 26 ਜਨਵਰੀ 'ਚ ਇਹ ਡਰ ਗਏ ਮੈਨੂੰ ਚਿੱਠੀ ਆਈ ਉਹਨਾਂ ਦੀ ਸਰਕਾਰ ਗ੍ਰਹਿ ਮੰਤਰਾਲੇ ਦੀ ਕਹਿੰਦੇ ਜੀ ਥੋੜਾ ਜਿਹਾ ਇਹ ਇਹ ਗੱਲ ਬੋਲਣਾ ਬੰਦ ਕਰ ਦਿਓ ਚਾਕੀ ਵਾਲਾ ਵੀ ਅਸੀਂ ਵਾਦਾ ਕਰਦੇ ਹਾਂ ਅਗਲੀ 15 ਅਗਸਤ 'ਚ ਉਦੋਂ ਅਗਲੀ 26 ਜਨਵਰੀ ਉਦੋਂ ਅਗਲੀ 15 ਅਗਸਤ ਤੋਂ 3 ਸਾਲਾਂ ਦੀਆਂ 15 ਅਗਸਤ ਤੇ 26 ਜਨਵਰੀਆਂ 'ਚ ਪੰਜਾਬ ਦੀ ਝਾਕੀ ਸਭ ਤੋਂ ਪਹਿਲੇ ਨੰਬਰ ਤੇ ਆਇਆ ਕਰੂ ਬਸ ਆ ਬੋਲਣਾ ਬੰਦ ਕਰ ਦੋ ਮੈਂ ਗੱਲ ਸੁਣੋ ਮੈਂ ਜਵਾਬ ਦਿੱਤਾ ਤਾੜੀਆਂ ਵਾਲਾ ਨਹੀਂ ਤਾੜੀਆਂ ਵਾਲਾ ਜਵਾਬ ਨਹੀਂ ਪੂਰੀ ਗੱਲ ਸੁਣ ਲਓ ਮੇਰੇ ਅਗਲੀ 15 ਅਗਸਤ ਤੋਂ ਤੁਹਾਨੂੰ ਪੱਕਾ ਪਤਾ ਵੀ ਤੁਸੀਂ ਫੈਸਲਾ ਕਰੋਗੇ ਕੀ ਪਤਾ ਸਾਡੇ ਵਰਗੇ ਫੈਸਲੇ ਲਈ ਜਾਂਦੇ ਹੁਣ ਉੱਥੇ ਹੈ ਸੋ ਇਹਨਾਂ ਨੇ ਕਿਹਨਾਂ ਪਤਾ ਵੀ 15 ਅਗਸਤ ਨੂੰ ਅਸੀਂ ਹੋਵਾਂਗੇ ਅਗਲੀ ਨੂੰ ਜਨਤਾ ਦਾ ਕੀ ਪਤਾ ਲੱਗਦਾ ਥੋੜਾ ਜਿਹਾ ਨਾ ਗੱਲ ਸੁਣ ਕੇ ਤਾੜੀਆਂ ਮਾਰਿਆ ਕਰੋ ਉਹ ਸੁਖਵੀਰ ਬਾਲ ਦੇ ਆਲੇ ਦਾਲੇ ਖੜੇ ਹੁੰਦੇ ਆ ਉਹ ਬਸ ਉਹ ਨਾ ਇਹ ਦੇਖਣ ਗੱਲ ਦਾ ਮਤਲਬ ਕੀ ਹੈ ਉਹਨਾਂ ਨੂੰ ਦੇਖਣਾ ਹੁੰਦਾ ਸਾਹ ਕਦੋਂ ਕ ਲੈਂਦਾ ਉਦੋਂ ਹੀ ਨਾ ਆਲੀ ਬੋਲੇ ਇਸੋਂ ਬਸ ਉਹੀ ਉਹੀ ਗੱਲ ਹੈ ਨਾ ਇੱਕ ਬੰਦਾ ਸੀ ਉਹ ਦੂਜੇ ਨੂੰ ਮਿਲਿਆ ਕਹਿੰਦਾ ਯਾਰ ਗੁਰਦੇਵ ਮੇਰੀ ਮਾਂ ਸਿਮਾਰ ਹੋ ਗਈ ਕਹਿੰਦਾ ਯਾਰ ਤੇਰੀ ਵੀ ਮਾਂ ਸਿਮਾਰ ਹੋਈ ਸੀ 15 ਦਿਨ ਪਹਿਲਾਂ ਤਾਂ ਕੀ ਦਿੱਤਾ ਸੀ ਉਹ ਕਹਿੰਦਾ ਮੈਂ ਤਾਂ ਤਾਰੇ ਮੀਰੇ ਦਾ ਤੇਲ ਦਿੱਤਾ ਸੀ ਇੰਨਾ ਸੁਣ ਕੇ ਭੱਜ ਗਿਆ ਉਹ ਕਹਿੰਦਾ ਗੱਲ ਤਾਂ ਸੁਣ ਲਗਾ ਉਹ ਕਹਿੰਦਾ ਪਹਿਲਾਂ ਯਾਰ ਮੈਂ ਨੱਕ ਨਵੇੜਿਆ ਵਾਂ ਤਾਰੇ ਮੇਰੇ ਦਾ ਤੇਲ ਦੇਤਾ ਮੈਂ ਇਸ ਮਰ ਗਈ ਮੈਂ ਇਸ ਮਰ ਗਈ ਅਗਲੇ ਦਿਨ ਫੇਰ ਮਿਲਿਆ ਕਰਦੇਵ ਉਹ ਲੰਬਾ ਦਿੱਤਾ ਕਹਾਂ ਕਰਦੇਵ ਯਾਰ ਤੂੰ ਚੰਗਾ ਬੰਦਾ ਹੈ ਕੱਲ ਤਾਂ ਮੈਨੂੰ ਤਾਰੇ ਮੇਰੇ ਦਾ ਤੇਲ ਕਹਿਤਾ ਮੈਂ ਤਾਰੇ ਮੇਰਾ ਤੇਰੇ ਦਾ ਮੇਰੀ ਤਾਂ ਮੈਂ ਇਸ ਮਰ ਗਈ ਉਹ ਕਹਿੰਦਾ ਤਾਂ ਕਾਲੀ ਉਹ ਇੰਨੀ ਕੀਤੀ ਪਹਿਲੀ ਭੱਜ ਗਿਆ ਮੇਰੇ ਲਈ ਵੀ ਮਰ ਗਈ ਸੀ ਮੈਂ ਦੱਸਣ ਲੱਗੇਗਾ ਤੂੰ ਸੁਣੀ ਹੀ ਨਹੀਂ ਹੈ ਨਾ ਪੂਰੀ ਗੱਲ ਸੁਣਿਆ ਕਰੋ ਪਹਿਲਾਂ ਐਵੇਂ ਨਾ ਤਾਰੇ ਮੇਰੇ ਦਾ ਤੇਲ ਦੇਈ ਜਾ ਕਰੋ ਹਰੇਕ ਨੂੰ ਇਸ ਕਰਕੇ ਮੈਂ ਤੁਹਾਡੇ ਤੋਂ ਉਮੀਦ ਕਰਦਾ ਕਿ ਜਦੋਂ ਝਾੜੂ ਵਾਲਾ ਚੋਣ ਨਿਸ਼ਾਨ ਤੁਹਾਡੇ ਸਾਹਮਣੇ ਆਊਗਾ ਤਾਂ ਸਮਝ ਲਓ ਆਪਣੇ ਪੁੱਤ ਨੂੰ ਆਪਣੇ ਭਤੀਜੇ ਨੂੰ ਆਪਣੇ ਛੋਟੇ ਭਾਈ ਨੂੰ ਆਪਣੇ ਵੱਡੇ ਭਾਈ ਨੂੰ ਤੁਸੀਂ ਤਾਕਤਵਰ ਕਰ ਰਹੇ ਹੋ ਉਸ ਤੋਂ ਬਾਅਦ ਸੰਗਰੂਰ ਤਾਂ ਪਹਿਲਾਂ ਹੀ ਸੈਂਟਰ ਹੈ ਇਨਕਲਾਬ ਦਾ ਤੇ ਉਸ ਤੋਂ ਬਾਅਦ ਹੋਰ ਵੀ ਆ ਜਿਹੜੇ ਕੰਮ ਨੇ ਇਸ ਤਰ੍ਹਾਂ ਦੇ ਹੋਣਗੇ ਕਿ ਲੋਕ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਲੋਕ ਤੁਹਾਨੂੰ ਮਿਲਣ ਆਇਆ ਕਰਨਗੇ ਕਿ ਆਹ ਨੇ ਉਹ ਸੰਗਰੂਰ ਵਾਲੇ ਜਿਨ੍ਹਾਂ ਨੇ ਬਦਲਿਆ ਕੰਮ ਸਾਰਾ ਹਿਸਟਰੀ ਦੇ ਵਿੱਚ ਨਾਮ ਮੈਂ ਕਿਹਾ ਸੀ ਥੋੜਾ ਲਿਖਿਆ ਜਾਊਗਾ ਅੱਜ ਤੋਂ 20 25 30 40 ਸਾਲਾਂ ਬਾਅਦ ਕਿਤੇ ਸਵਾਲ ਪੁੱਛਿਆ ਜਾਊਗਾ ਕਿਸੇ ਪੇਪਰ 'ਤੇ ਜਾਂ ਸਬਜੈਕਟ 'ਤੇ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਸ਼ੁਰੂਆਤ ਕਦੋਂ ਤੇ ਕਿੱਥੋਂ ਹੋਈ ਉਹਦਾ ਸਹੀ ਜਵਾਬ ਹੋਊਗਾ 2014 16 ਮਈ ਨੂੰ ਸੰਗਰੂਰ ਲੋਕ ਸਭਾ ਹਲਕੇ ਤੋਂ ਸ਼ੁਰੂਆਤ ਹੋਈ ਸੀ ਫਿਰ ਉਹ ਤੋਂ ਬਾਅਦ 10-12 ਸਾਲਾਂ ਚ ਪੰਜਾਬ ਪਦ ਸ਼ੁਰੂਆਤ ਤੁਸੀਂ ਕੀਤੀ ਹੈ ਦਹੀਂ ਜਿੰਨਾ ਮਰਜ਼ੀ ਜਮਾਉਣਾ ਹੋਵੇ ਜਾਗ ਦਾ ਤਾਂ ਇੱਕ ਚਮਚਾ ਚਾਹੀਦਾ ਹੁੰਦਾ ਹੈ ਜਿਹੜਾ ਜਾਗ ਤੁਸੀਂ ਦਿੱਤਾ ਸੰਗਰੂਰ ਵਾਲਿਆਂ 2014 ਚ ਉਹਦੇ ਨਾਲ ਹੀ ਦਹੀਂ ਜਮਾਇਆ ਪੂਰੇ ਪੰਜਾਬ ਚ ਉਹਦੇ ਨਾਲ ਹੀ ਦਿੱਲੀ ਉਹਦੇ ਨਾਲ ਹੀ ਪਾਰਟੀ 10 ਸਾਲਾਂ ਚ ਨੈਸ਼ਨਲ ਪਾਰਟੀ ਬਣ ਗਈ ਜੀ 10 ਸਾਲਾਂ ਚ ਸਿਰਫ ਅੱਜ ਸਾਡੇ 5 ਐਮਐਲਏ ਗੁਜਰਾਤ ਤੋਂ ਨੇ 2 ਐਮਐਲਏ ਗੋਆ ਤੋਂ ਨੇ ਐਮਸੀਡੀ ਸਾਡੇ ਕੋਲੇ ਜਿਹੜੀ ਹੈ ਦਿੱਲੀ ਦੀ ਐਮਸੀਡੀ ਦੇ ਵਿੱਚ ਆਪਣਾ ਮੇਅਰ ਆਪਣੀ ਸਰਕਾਰ ਹੈ ਸਮਝੋ ਲੋਕਲ ਸਰਕਾਰ ਕਹਿੰਦੇ ਆ ਚੰਡੀਗੜ੍ਹ 'ਚ ਆਪਣਾ ਮੇਅਰ ਹੈ ਠੀਕ ਹੈ ਨਾ ਮਹਿਰੋ ਸੰਗਰੋਲੀ ਜਗ੍ਹਾ ਇੱਕ ਮੱਧ ਪ੍ਰਦੇਸ਼ 'ਚ ਉੱਥੇ ਆਪਣਾ ਮੇਅਰ ਹੈ ਤਾਂ 10 ਆਪਣੇ ਰਾਜ ਸਭਾ 'ਚ ਨੇ 13 ਤੁਸੀਂ ਇੱਥੋਂ ਹੋਰ ਕਰ ਦੋਗੇ ਮਤਲਬ ਐਦੂ ਇਤੋਂ ਤੇਜ਼ੀ ਨਾਲ ਫੈਲਣ ਵਾਲੀ ਕੋਈ ਹੋਰ ਪਾਰਟੀ ਨਹੀਂ ਹੋ ਸਕਦੀ ਔਰ ਨੌਜਵਾਨ ਮੁੰਡੇ ਕੁੜੀਆਂ ਨੂੰ ਮੌਕੇ ਦਿੰਨੇ ਆ ਵਲੰਟੀਅਰਾਂ ਨੂੰ ਲੱਭ ਲੱਭ ਕੇ ਅਸੀਂ ਚੇਅਰਮੈਨ ਲਾਏ ਨੇ ਕਈਆਂ ਤਾਂ ਉਹਨਾਂ ਦੇ ਦੋਸਤਾਂ ਮਿੱਤਰਾਂ ਨੇ ਫੋਨ ਕਰਕੇ ਦੱਸਿਆ ਤੈਨੂੰ ਲਾਤਾ ਕਿਉਂਕਿ ਜਿਹਨੇ ਮਿਹਨਤ ਕੀਤੀ ਹੈ ਮੇਰੀ ਅੱਖ ਦੇ ਵਿੱਚ ਰਹਿਣ ਜਿਹੜਾ ਉਹ ਹੋਊਗਾ ਬੰਦਾ ਵੀ ਇਹ ਮਿਹਨਤ ਕਰਦਾ ਯਾਰ ਬੰਦਾ ਹੈ ਜ਼ਰੂਰੀ ਨਹੀਂ ਕਿ ਉਹ ਮੇਰੇ ਮੱਖਾਂ ਦੇ ਮੂਹਰ ਦੀ ਲੰਗੇ ਕਈਆਂ ਨੂੰ ਇਹ ਵੀ ਹੁੰਦਾ ਨਾ ਵੀ ਥੋੜਾ ਜਿਹਾ ਇੱਦਾਂ ਦੀ ਲੰਗੇ ਕਦੇ ਇੱਦਾਂ ਨੂੰ ਲੰਗੇ ਵੀ ਦੇ ਨਾਲ ਛੇੜ ਕੋਈ ਸਾਡਾ ਫਰਜ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਤੁਹਾਡੇ ਕੰਮ ਉਹ ਉਹਦਾ ਮੁੱਲ ਪਊਗਾ ਤੁਸੀਂ ਮੋਟਰਸਾਈਕਲਾਂ 'ਚ ਆਪ ਤੇਲ ਪਵਾ ਕੇ ਮੇਰੇ ਕਾਫਲੇ ਨੂੰ ਵੱਡੇ ਕਰਦੇ ਰਹੋ ਮੇਰਾ ਫਰਜ਼ ਬਣਦਾ ਹੈ ਕਿ ਤੁਹਾਡੇ ਸਿਆਸੀ ਤੇ ਤੁਹਾਡੇ ਆਰਥਿਕ ਕਦਮ ਮੈਂ ਵੱਡੇ ਕਰਾਂ ਜਦੋਂ ਮੈਂ ਸ਼ਾਮਿਆਂ ਤਾਂ ਸੋ ਸਾਰੇ ਸ਼ਾਮੇ ਹੋਣੇ ਚਾਹੀਦੇ ਹੋ ਫਿਰ ਧੁੱਪ ਨਹੀਂ ਲੱਗਣੀ ਚਾਹੀਦੀ ਵਲੰਟੀਅਰ ਜਿਹੜਾ ਉਹ ਸਭ ਤੋਂ ਨੇੜੇ ਵਾਲੀ ਕੜੀ ਹੈ ਅੱਖਾਂ ਚੱਕਾ ਪਾ ਕੇ ਤੁਸੀਂ ਲੋਕਾਂ ਨਾਲ ਗੱਲ ਕਰਨੀ ਹੁੰਦੀ ਹੈ ਤੇ ਅੱਜ ਮੈਨੂੰ ਇਹ ਦੱਸ ਦਿਓ ਮੇਰੇ ਆਵਾਮਾਂ ਦੀ ਪਾਰਟੀ ਦੇ ਵਲੰਟੀਅਰ ਭੁਆਕਰ ਬੈਠੇ ਨੇ ਜਦੋਂ ਜਦੋਂ ਰੋਜ਼ ਕੋਈ ਨਵਾਂ ਫੈਸਲਾ ਹੁੰਦਾ ਹੈ ਭਰਾਂ ਜਾਣੇ ਉਹਨਾਂ ਨਾ ਕਾਂਗਰਸਿਕਨ ਕਿਵੇਂ ਆ ਉਹ ਕਰਤਾ ਹਾਂ ਉਹ ਕਹਿੰਦਾ ਵਾ ਠੀਕ ਆ ਉਹ ਕੋ ਥੋੜਿਆਂ ਨੇ ਕਿ ਕੀਤਾ ਸੀ ਫਿਰ ਉਹ ਕਹਿੰਦਾ ਚਲ ਠੀਕ ਆ ਫਿਰ ਆਪਾਂ ਤੇਰੇ ਨਾਲ ਆ ਐ ਬਦੂ ਕਾਫਲਾ ਇਦਾਂ ਕਾਫਲਾ ਵਧਾਉਣਾ ਆਪਾਂ ਨੇ ਸੋ ਨਈ ਦੇ ਵਿੱਚ ਇਲੈਕਸ਼ਨ ਹੈ ਸ਼ਾਇਦ ਅਪ੍ਰੈਲ ਚ ਆਜੇ ਇਹਦਾ 2-4 ਦਿਨਾਂ ਨੂੰ ਪਤਾ ਲੱਗੂਗਾ ਪਰ ਆਪਣੇ ਲਈ ਇਹ ਹੈ ਵੱਧ ਤੋਂ ਵੱਧ ਵੋਟਾਂ ਪਾਉਣ ਜਾਣਾ ਦੋਸਤਾਂ ਮਿੱਤਰਾਂ ਨੂੰ ਲੈ ਕੇ ਜਾਣਾ ਥੱਲੇ ਵਾਲਾ ਕੰਮ ਸੰਭਲੋ ਯਾਰ ਤੁਸੀਂ ਕੀ ਪੋਸਟਰ ਕਿੱਥੇ ਲਾਉਣੇ ਨੇ ਮੇਰਾ ਰੋਡ ਸ਼ੋਅ ਕਿੱਥੋਂ ਦੀ ਲਗਾਉਣਾ ਹੈ ਠੀਕ ਹੈ ਨਾ ਇਹ ਕੰਮ ਤੁਸੀਂ ਸੰਭਲੋ ਤਾਹਾਂ ਦੀ ਜਮਾਂ ਫਿਕਰ ਨਾ ਕਰੋ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਨੂੰ ਮੈਂ ਕਿਹਾ ਕੋਈ ਨੰਬਰ ਮੈਂ ਤੁਹਾਡੇ ਦਾ ਇੱਧਰ ਉੱਧਰ ਜਾਣ ਨਹੀਂ ਦਿੰਦਾ ਇਹ ਮੇਰਾ ਕੰਮ ਹੈ ਤਾਹਾਂ ਵਾਲਿਆਂ ਦਾ ਮੈਂ ਆਪੀ ਸੰਭਲੂ ਉਹਦਾ ਤੁਸੀਂ ਦੇਖ ਲਓ ਜਦੋਂ ਮੈਂ ਆ ਜਾਣਾ ਜਾਂ ਤਾਂ ਬਾਹਰ ਨੂੰ ਭੱਜ ਜਾਂਦੇ ਨੇ ਜਾਂ ਨੀਂਹੀਆਂ ਪਾ ਲੈਂਦੇ ਨੇ ਵੀ ਆ ਗਿਆ ਐਵੇਂ ਅੱਖ ਚੱਕ ਮਿਲ ਗਈ ਕੋਈ ਕੱਪੜੇ ਸਾਡੇ ਹੀ ਕੱਢ ਲੂਗਾ ਸਾਰਿਆਂ ਦੇ ਵੱਡੇ ਵੱਡੇ ਕੱਪੜੇ ਪਏ ਨੇ ਆਉਣ ਵਾਲੇ ਦਿਨਾਂ 'ਚ ਬੜਾ ਤੁਹਾਨੂੰ ਹੋਰ ਵੀ ਸਕੂਨ ਮਿਲੂਗਾ ਜਦੋਂ ਬਿਲਡੋਜ਼ਰ ਚੱਲਣਗੇ ਜੀਸੀਬੀਆਂ ਚੱਲਣਗੀਆਂ ਜਿਹੜਾ ਤੁਹਾਡੇ ਖੂਨ ਪਸੀਨੇ ਨਾਲ ਬਣਾਏ ਹੋਏ ਮਹਿਲ ਨੇ ਵੱਡੇ ਵੱਡੀਆਂ ਇਮਾਰਤਾਂ ਨੇ ਉਹਦੇ ਉਹਨਾਂ ਦੀਆਂ ਨੀਹਾਂ ਚੋਂ ਨਾ ਉਹਦੇ ਨੀਹਾਂ ਚੋਂ ਤੁਹਾਡਾ ਇੱਕ ਇੱਕ ਪੈਸਾ ਕੱਢ ਕੇ ਉਹ ਤੁਹਾਨੂੰ ਹੀ ਵਾਪਸ ਕਰਨਾ ਹੈ ਵੱਡੇ ਰੈਵੋਲੂਸ਼ਨਰੀ ਕ੍ਰਾਂਤੀਕਾਰੀ ਫੈਸਲੇ ਹੋਣਗੇ ਫਿਰ ਤੁਸੀਂ ਕਹੋਗੇ ਯਾਰ ਇਹ ਤਾਂ ਸੋਚਿਆ ਨਹੀਂ ਸੀ ਕਦੇ ਵੀ ਐਡਾ ਵੱਡਿਆਂ ਨੂੰ ਵੀ ਹੱਥ ਪੈ ਜਾਊਗਾ ਸੋ ਇਸ ਤੋਂ ਪਹਿਲਾਂ ਇਹਨਾਂ ਨੇ ਵੀ ਨਹੀਂ ਸੋਚਿਆ ਸੀ ਵੀ ਸਾਨੂੰ ਕੋਈ ਹੱਥ ਪਾਊਗਾ ਪਰ ਉਹ ਹੀ ਪਾ ਸਕਦਾ ਜਿਹੜਾ ਆਤਮਾਨੰਦਾਰ ਹੋਵੇ